ਹੁਣ ਤਾਂ ਲੀੜੇ ਵੀ ਚੰਗੇ ਨੇ, ਖਾਣੇ ਵੀ ਚੰਗਾ, ਪਰ ਉਹ ਰਸ ਨਹੀਂ ਹੈਗਾ। ਛੋਟੇ ਭਗਤ ਸਿੰਘ ਬਹੁਤ ਹੁੰਦਾ ਸੀ, ਛੋਟੇ ਛੋਟੇ। ਹਾਂ। ਨਾਲ ਇਹ ਮੁੰਡੇ ਇਸ਼ਤਿਹਾਰ ਲਾਉਣੇ ਪਿੰਡਾਂ 'ਚ। ਤੁਹਾਨੂੰ ਕੀ ਦੱਸਾਂ ਮੈਂ, ਉਹ ਜਿਹਾ ਸਮਾਂ ਲੱਭਣਾ ਕੋਈ, ਹੁਣ ਸੋਚੀ ਦਾ। ਪੁੱਤਰਾਂ ਵਾਲਿਓ ਜੱਗ ਦਾ ਪੁੱਤ ਮੇਵਾ, ਹੁੰਦੇ ਮਾਪਿਆਂ ਦੀ ਆਨ ਸ਼ਾਨ ਪੁੱਤਰ।
ਤੇ ਇਹ ਚੀਜ਼ ਤੁਹਾਡੀਆਂ ਅੱਖਾਂ ਸਾਹਮਣੇ ਹੋਈ?
ਮੇਰੇ ਬਿਲਕੁਲ ਜੀ, ਮੈਂ 10 ਸਾਲ ਦਾ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਦਰਸ਼ਨ ਸਿੰਘ ਸੰਧੂ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਮੈਂ ਬਜ਼ੁਰਗਾਂ ਦੀਆਂ ਇੰਟਰਵਿਊ ਕਰਦਾ। ਇਹ ਜਿਹੜੀਆਂ ਚਿੱਟੇ ਦਾੜ੍ਹੇ, ਚਿੱਟੀਆਂ ਦਸਤਾਰਾਂ ਤੇ ਚਿੱਟੇ ਕੱਪੜਿਆਂ ਵਾਲੇ ਜਿਹੜੇ ਬਜ਼ੁਰਗ ਆ, ਇਹ ਬਹੁਤੇ ਘਰਾਂ ਦੇ ਵਿੱਚ ਤਸਵੀਰਾਂ 'ਚ ਹੀ ਦਿਖਦੇ ਆ, ਪਰ ਮੈਂ ਇਹਨਾਂ ਨੂੰ ਲੱਭ ਕੇ ਇਹਨਾਂ ਨੂੰ ਹਮੇਸ਼ਾ ਜਿੰਦਾ ਰੱਖਣ ਦੀ ਕੋਸ਼ਿਸ਼ ਕਰਦਾ। ਇਹਨਾਂ ਦੀਆਂ ਉਹ ਗੱਲਾਂ, 47 ਦਾ ਉਹ ਉਜਾੜਾ, ਜਾਂ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀ ਦੇਖਿਆ, ਕੀ ਖੱਟਿਆ, ਕੀ ਕਮਾਇਆ, ਕੀ ਗਵਾਇਆ, ਪਾਕਿਸਤਾਨੋਂ ਕਦੋਂ ਉਜੜੇ, ਕਦੋਂ ਆਏ, ਕਿਵੇਂ ਆਏ, ਕੀ ਹਾਲਾਤ ਬਣੇ, ਤਾਂ ਉਹ ਸਾਰੀਆਂ ਗੱਲਾਂ ਰਿਕਾਰਡ ਕਰਦਾ ਤਾਂ ਕਿ ਸਦਾ ਲਈ ਜਿਹੜਾ ਉਹ ਅੱਜ ਕੱਲ੍ਹ ਦਾ ਡਿਜੀਟਲ ਪਲੇਟਫਾਰਮ ਜਿਹੜਾ ਯੂਟਿਊਬ, ਫੇਸਬੁੱਕ ਆ, ਉਹਦੇ ਉੱਤੇ ਸਦਾ ਲਈ ਇਹ ਜਿਉਂਦੇ ਰਹਿ ਸਕਣ। ਜਦੋਂ ਵੀ ਕੋਈ ਇਹਨਾਂ ਦੇ ਪੁੱਤ ਪੋਤਰੇ ਗਾਂਹ ਪਲੇ ਕਰਨ ਤਾਂ ਇਹ ਬਾਪੂ ਮੇਰੇ ਨਾਲ ਗੱਲਾਂ ਕਰਦੇ ਉਹਨਾਂ ਨੂੰ ਦਿਸਣ। ਸੋ ਅੱਜ ਮੈਂ ਫੇਰ ਫਿਰੋਜ਼ਪੁਰ ਦੇ BORDAR ਵਾਲੇ ਪਾਸੇ ਨੂੰ ਨਾਲ ਲੱਗਦੇ ਪਿੰਡ ਨਿਹੰਗਾਂ ਵਾਲੇ ਝੁੱਗੇ, ਹਾਂ, ਨਿਹੰਗਾਂ ਵਾਲੇ ਝੁੱਗੇ ਪਿੰਡ ਦੇ ਵਿੱਚ ਆਇਆ ਤੇ ਬਾਪੂ ਜੀ ਮੇਰੇ ਨਾਲ ਨੇ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਥੋੜ੍ਹਾ ਉੱਚਾ ਸੁਣਦਾ?
ਆਹੋ ਜੀ।
ਪਹਿਲਾਂ ਨਾਮ ਦੱਸੋ ਆਪਦਾ।
ਨਾਮ ਮੇਰਾ ਕਸ਼ਮੀਰ ਸਿੰਘ ਹੈ ਜੀ। ਪਿਤਾ ਦਾ ਨਾਮ ਕਿਸ਼ਨ ਸਿੰਘ।
ਅੱਛਾ ਜੀ। ਤਾਂ ਦਾਦੇ ਦਾ?
ਦਾਦਾ ਗੁੱਦੜ ਮੱਲ।
ਉਹ ਮੱਲ ਕਾਹਤੋਂ ਹੋ ਗਏ ਫਿਰ?
ਮੱਲ ਸਾਡੇ ਸਾਰੇ ਵਡੇਰੇ, ਪੜਦਾਦੇ ਦਾ ਮੇਘਾ ਮੱਲ। ਅੱਛਾ ਜੀ। ਮੈਨੂੰ ਯਾਦ ਨੇ ਸਾਰੇ। ਅੱਛਾ। ਉਦੋਂ ਪਹਿਲਾਂ ਰਿਆਦਾ ਮੱਲ।
ਅੱਛਾ, ਉਦੋਂ ਸਿੰਘ ਨਹੀਂ ਲੱਗਦਾ ਸੀ ਨਾਲ?
ਉਦੋਂ ਸਿੰਘ ਨਹੀਂ ਲੱਗਦਾ। ਸਿੰਘ ਤਾਂ ਅਸੀਂ ਉਹ ਦੁਕਾਨ ਦਾ ਕਰਦੇ ਹਾਂ, ਦੁਕਾਨ ਕਸੂਰ।
ਅੱਛਾ ਜੀ।
ਫਿਰ ਅਸੀਂ Jagowal ਮਰੱਬੇ ਮਿਲੇ, ਜਦੋਂ ਅੰਗਰੇਜ਼ਾਂ ਮਰੱਬੇ ਦਿੱਤੇ ਨੇ। Jagowal chak 40 ਚਲੇ ਗਏ, ਉੱਥੇ ਮਰੱਬੇ।
ਡਿਟੇਲ ਨਾਲ ਦੱਸੋ ਮੈਨੂੰ ਤੁਸੀਂ, ਤੁਹਾਡਾ ਜਨਮ ਕਦੋਂ ਦਾ ਆ ਤੇ ਕਿਹੜੇ ਪਿੰਡ ਤੁਹਾਡਾ ਜਨਮ ਹੋਇਆ?
ਸਾਡਾ 1936 ਦਾ ਜਨਮ ਹੈ ਜੀ। Jagowal chak 40, ਅੰਗਰੇਜ਼ਾਂ ਚੱਕ ਬਣਾਇਆ ਸੀ, ਆਪਾਂ ਪਿੰਡ ਆਂਹਦੇ ਨਾ।
ਹਾਂਜੀ।
ਆਹ 40 ਚੱਕ, 46 ਜਾਂ 42, ਸਾਡਾ 40 ਚੱਕ ਸੀ।
40 ਚੱਕ।
ਹਾਂ।
ਤੇ ਇਹ ਕਸੂਰ ਦੇ ਨੇੜੇ ਸੀ ਕਿ ਲਾਹੌਰ ਦੇ?
ਇਹ ਪੱਤੋ ਦੇ ਨੇੜੇ ਸੀ। ਓਨਾ ਹੀ ਕਸੂਰ ਨੂੰ ਤੇ ਓਨਾ ਹੀ ਲਾਹੌਰ ਸੀ। ਅੱਛਾ। ਸਾਨੂੰ ਤਹਿਸੀਲ ਚੂਹਣੀ ਲੱਗਦੀ ਸੀ। ਥਾਣਾ ਮੁਗਲ ਸਰਾਂ ਲੱਗਦਾ ਸੀ।
ਅੱਛਾ ਜੀ।
ਡਾਕਖਾਨਾ ਪੱਤੋਕੇ। ਜ਼ਿਲ੍ਹਾ ਲਾਹੌਰ।
ਜ਼ਿਲ੍ਹਾ ਲਾਹੌਰ।
ਹਾਂ ਜੀ।
ਆਏ ਸੀ ਸ਼ਹਿਰ ਕਦੀ, ਆਉਂਦੇ ਸੀ ਬਜ਼ੁਰਗਾਂ ਨਾਲ?
ਪੱਤੋਕੇ ਗਏ ਹਾਂ, ਪੱਤੋ ਵਾਲੀ ਇੱਥੇ ਨਹੀਂ ਆਏ।
ਚੇਤਾ ਕੋਈ ਮਾੜਾ ਮੋਟਾ ਕੀ ਖਰੀਦਿਆ?
ਚੇਤਾ ਸੁਣੀਆਂ ਗੱਲਾਂ, ਮੈਂ ਉਹ ਵੇਖਿਆ ਨਹੀਂ ਅੱਖੀਂ। ਜਦੋਂ ਰੌਲਾ ਪਿਆ ਹੈ, ਅੱਛਾ ਜੀ। ਸੰਨ 47 ਦਾ, ਤੇ ਜ਼ਿਲ੍ਹਾ ਲਾਹੌਰ ਪਹਿਲਾਂ ਹਿੰਦੁਸਤਾਨ ਨੂੰ ਆ ਗਿਆ ਸੀ। ਤੇ ਤਾਰਾ ਸੀ ਮਾਸਟਰ ਹੁੰਦਾ ਸੀ, ਉਹਨੇ, ਉਦੋਂ ਮੈਂ ਜੁੱਤੀ ਲੈਣ ਗਿਆ ਹਾਂ। ਪੱਤੋਕੇ।
تے اوہنے جھنڈا چڑھا تا ہندوآں دا۔ ਮੁਸਲਮਾਨ ਲਾਹ تا۔ ਮੁਸਲਮਾਨਾਂ ਝੰਡਾ ਚੜ੍ਹਾ ਤੇ ਉਹਨਾਂ ਝੰਡਾ ਵੱਢ ਤਾ ਤਾਰਾ ਸਿੰਘ ਨੇ। ਜਥੇਦਾਰ। ਉੱਥੋਂ ਫਿਰ ਮੁਸਲਮਾਨਾਂ ਨੇ ਪੱਤੋ ਵਾਲੇ ਪਾਸੇ ਭੱਜ ਗਏ। ਪੱਤੋ ਵਾਲੇ ਜਿੱਧਰ ਹਿੰਦੂ ਸੀ, ਅੱਗ ਲਾ ਤੀ ਜੀ। ਉਹ ਸਾਰੇ ਹਿੰਦੂ ਨਿਕਲ ਗਏ, ਸੜਕ ਜੀ ਲਾਹੌਰੋਂ ਮੁਲਤਾਨ ਨੂੰ ਜਾਂਦੀ ਏ। ਅੱਛਾ ਜੀ। ਉਹ ਸੜਕ ਤੇ ਸਾਰੇ ਆ ਬੈਠੇ। ਫਿਰ ਸਾਡੇ ਪਿੰਡੋਂ ਦੂਜੇ ਦਿਨ ਤੇ ਭੁੱਖੇ ਬੈਠੇ, ਲੰਗਰ ਤਿਆਰ ਕਰ ਕੇ ਜਾਗੋ ਵਾਲਿਓਂ ਤੇ ਪੱਤੋ ਨੂੰ ਲੈ ਚੱਲੇ ਵੀ ਉੱਥੇ ਸੜਕ ਤੇ ਖਵਾਣੇ ਆ। ਇੱਧਰ ਸੀ ਪੜਾਣਾ। ਅੱਛਾ ਜੀ। ਐਸ ਹੱਥ ਮੁੰਡੇ ਕੇ। ਹਾਂਜੀ। ਤੇ ਉਹ ਅਸੀਂ ਇੱਧਰ ਸਾਡੇ ਪਿੰਡ ਸੀ, ਚੌਂਕ ਚ ਆ ਗਏ ਜਦੋਂ, ਦੋਵੇਂ ਪਿੰਡ ਪੈ ਗਏ। ਨੌ ਬੰਦੇ ਉਹਨਾਂ ਸਾਡੇ ਮਾਰੇ। ਅੱਛਾ। ਮੁਸਲਮਾਨਾਂ ਨੇ। ਮੈਂ ਨਾਂ ਯਾਦ ਦਿਆਂ ਦਾ।
ਦੱਸੋ।
ਇੱਕ ਸੀ, ਉਹ ਮੇਰੇ ਫੁੱਫੜ ਹੀ ਸੀ, ਝੰਡਾ ਸਿੰਘ, ਨਾਗਪਾਲ ਸਿੰਘ ਕੰਬੋਹ ਸੀ। ਇੱਕ ਸੁਲੱਖਣ ਸਿੰਘ ਨਾਗਪਾਲ, ਇੱਕ ਬਹਾਲ ਸਿੰਘ ਨਾਗਪਾਲ, ਉਹਦਾ ਪਿਓ ਸੀ ਗੁਲਾਬਾ ਮੱਲ। ਇੱਕ ਨਾਥਾ ਖੱਤਰੀ, ਨਾਮ ਨਾ ਸੁਣੋ, ਨਾਥਾ ਖੱਤਰੀ ਆ। ਚੌਂ ਪੰਜਾਂ ਦਾ ਯਾਦ, ਬਾਕੀ ਨਹੀਂ ਯਾਦ ਜੀ।
ਉਹ ਮੁਸਲਮਾਨ ਕਿੱਥੋਂ ਦੇ ਸੀ? ਤੁਹਾਡੇ ਪਿੰਡ ਦੇ ਸੀ ਜਿਨ੍ਹਾਂ ਮਾਰੇ?
ਪੜਾਣੇ ਦੇ ਤੇ ਮੁੰਡੇ ਕਿਆਂ ਦੇ। ਅੱਛਾ। ਅਸੀਂ ਤਾਂ ਜਾਗੋ ਵਾਲਿਓਂ ਰੋਟੀਆਂ ਲੈ ਗਏ ਹਾਂ।
ਤੁਸੀਂ ਵਿੱਚ ਸੀ ਉਹਨਾਂ ਦੇ?
ਨਾ, ਮੇਰਾ ਬਜ਼ੁਰਗ ਨਾਲ ਸੀ, ਭਾਜਾ ਇਹ। ਪਿੰਡ ਆ ਗਏ, ਉਹਨਾਂ ਦਾ ਵਿਆਹ ਕਾਰਨ ਹੋ ਗਿਆ। ਅਸੀਂ ਫਿਰ ਰਾਤੋਂ ਰਾਤ ਉਸ ਗੱਡੇ, ਜਿਵੇਂ ਕੋਈ ਗੱਡਾ ਸੀ, ਕੋਈ ਘੋੜੀਆਂ ਸੀ, ਰਾਤੋਂ ਰਾਤ ਨਿਕਲੇ। ਜਿਹੜੀ ਨਹਿਰ ਆਉਂਦੀ ਏ, ਜਾਂਦੇ ਨਾ ਰਾਵੀ ਚੋਂ ਨਿਕਲਦੀ ਆ ਖਾਲੜੇ ਦੇ ਲਾਗੋਂ।
ਅੱਛਾ ਜੀ।
ਸਿੱਧੀ ਲਾਹੌਰ ਜੀ, ਲਾਹੌਰ ਨੂੰ। ਉਸ ਨਾਲੇ ਨਾਲ ਫਿਰ ਆਏ। ਲਲਿਆਣੀ ਆ ਕੇ ਸਾਨੂੰ ਉਹਨਾਂ ਡੱਕ ਲਿਆ ਜੀ, ਮੀਂਹ ਬੜਾ ਪੈਂਦਾ ਸੀ। ਲਲਿਆਣੀ ਪਾਕਿਸਤਾਨ 'ਚ।
ਹਾਂਜੀ।
ਉਹਨਾਂ ਅਗਲੇ ਜਿਹੜੇ ਦੋ ਗੱਡੇ ਸੀ ਬਲਦ, ਉਹਨਾਂ ਗੋਲੀ ਮਾਰੀ, ਦੋਵੇਂ ਡਿੱਗ ਪਏ।
ਕਿਹਨੇ ਮਾਰੀ?
ਮੁਸਲਮਾਨਾਂ, ਕਮਾਦ ਚ ਲਿਖੇ, ਭਾਦਰੋਂ ਦਾ ਦਿਨ ਸੀ।
ਅੱਛਾ ਜੀ।
ਉਹ ਫਿਰ ਸਾਰਾ ਕਾਫਲਾ ਰੁਕ ਗਿਆ ਜੀ, ਗੱਡੇ ਹਜ਼ਾਰਾਂ ਤਾਦਾਦ ਗੱਡੇ ਸੀ। ਲਲਿਆਣੀ ਫਿਰ ਉੱਥੋਂ ਗੱਡੇ ਛੱਡ ਕੇ ਸਾਰੇ ਭੱਜ ਉੱਠੇ। ਅੱਗੋਂ ਸਾਨੂੰ ਗੋਰਖਾ ਮਿਲਟਰੀ ਮਿਲੀ, ਗੋਰਖਾ ਇੱਕ ਡੋਗਰਾ ਹੀ ਮਿਲਟਰੀ ਆਪਣੇ ਹਿੰਦੂਆਂ ਦੀ ਮਿਲੀ। ਉਹਨਾਂ ਸਾਨੂੰ ਡੱਕ ਲਿਆ ਬਈ ਅਸੀਂ ਤੁਹਾਨੂੰ ਲੈ ਜਾਣਾ, ਡਰੋ ਨਾ ਤੁਸੀਂ। ਇਹ ਨਹਿਰ ਦੇ ਉੱਤੇ ਪੱਟੀ ਦੀ ਗੱਲ, ਮੀਂਹ ਪੈਂਦਾ ਸੀ ਪਿਆ। ਅੱਗੋਂ ਫਿਰ ਦੂਜੇ ਪਾਸਿਓਂ ਉਹਨਾਂ ਫਿਰ ਪੁਲ ਆ ਮੱਲੀ ਮੁਸਲਮਾਨਾਂ ਨੇ।
ਤੇ ਇਹ ਚੀਜ਼ ਤੁਹਾਡੀਆਂ ਅੱਖਾਂ ਸਾਹਮਣੇ ਹੋਈ?
ਮੇਰੇ ਬਿਲਕੁਲ ਜੀ, ਮੈਂ 10 ਸਾਲ ਦਾ ਹਾਂ।
ਤੁਹਾਨੂੰ ਦਿਸਦਾ ਸੀਨ? ਚੇਤਾ ਹੈ ਸੀਨ?
ਕਮਾਲ ਏ, ਚੇਤਾ ਦੱਸਣਾ ਪਿਆ। ਉਹਨਾਂ ਪੁਲ ਆ ਮੱਲੀ ਡੋਗਰੇ, ਫਿਰ ਉਹ ਵਾਧਾ ਹੁੰਦਾ ਨਾ, ਪੁਲ ਦਾ ਵਾਧਾ ਜਿਹਾ।
ਹਾਂਜੀ, ਹਾਂਜੀ, ਹਾਂਜੀ।
ਉੱਥੇ ਗੋਡਾ ਲਾ ਕੇ ਬਹਿ ਗਿਆ, ਬਰੇਨ ਜਿਹੀ ਰੱਖ ਕੇ ਬੰਦੂਕ। ਸਾਨੂੰ ਤੁਸੀਂ ਚੱਲੋ, ਅਸੀਂ ਟੁਰੇ। ਅਸੀਂ ਫਿਰ ਖਾਲੜੇ ਦੀ ਨਾਲ, ਆਪਣੇ ਹੱਦ ਆਉਂਦੀ ਏ ਮੁਸਲਮਾਨਾਂ ਦੀ, ਆਹ ਖਾਲੜਾ ਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਜਿਹੜੀ ਪੱਕੀ ਸੜਕ ਆਉਂਦੀ ਸੀ।
ਅੱਛਾ ਜੀ।
ਸਾਨੂੰ ਫਿਰ ਡੋਗਰਿਆਂ ਉੱਥੇ ਛੋਰ ਵਾਲਾ ਬੜਾ ਥਾਂ ਸੀ, 10-20 ਕਿੱਲੇ ਥਾਂ। ਸਾਨੂੰ ਉੱਥੇ ਬਹਾ ਲਿਆ ਫਿਰ ਉਹਨਾਂ, ਸਾਰੀ ਰਾਤ ਪਹਿਰਾ ਦਿੰਦੇ ਰਹੇ ਸਾਡੇ ਤੇ ਉਹ ਡੋਗਰੇ। ਦਿਨ ਉਹ ਸਾਰੇ ਆਖਣ, ਤੁਹਾਨੂੰ ਸਾਰੀ ਗੱਲ ਦੱਸਣ, ਮੈਨੂੰ ਪਤਾ ਸਾਰਾ। 2-2 ਰੁਪਈਏ, ਉਹ ਚਾਂਦੀ ਦੇ ਰੁਪਈਏ ਹੁੰਦੇ ਸੀ, ਚਾਂਦੀ ਦੇ।
ਹਾਂਜੀ, ਹਾਂਜੀ।
ਦੂਜੇ ਨਹੀਂ ਹੁੰਦੇ।
ਰੁਪਈਏ ਰੁਪਏ ਇਕੱਠੇ ਕਰਕੇ اوہناں نوں 40 ਰੁਪਈਏ ਪਾਰਟੀ کولوں بکری بکرا لیا اوہناں، ایہہ نہیں لیا اوہناں۔
اوہ جیہڑی تہانوں فوج نے
جیہڑی فوج آئی گئی، اوہناں پیسہ نہیں لیا۔ سانوں فیر آہندے وی آ گئے ہندوستان آ، سڑک توں اگے تے کھلر جاؤ۔ اسیں وی کھلر اٹھ کے تے بھکھیونڈ آئے آں۔ کوئی کسے دا نکل گیا، کوئی کسے دا نکل، جیویں کسے دا ساہ سی۔ بھکھیونڈ ہولی کسے کیمپ لگ گیا، کتے لنگر لگا، 3 دن بھکھے رہے جی۔ اچھا۔ 3 دن بھکھے۔
بڑے اوکھے دن سی۔
بڑے اوکھے دن۔ فیر روز دے رات ہی کیمپ لگ گیا فریدپور۔ اوہ کیمپ سی نا۔
اچھا، ہاں جی، ہاں جی۔
کیمپ لگ گیا ہزاراں دی تعداد تے۔ فیر سارے اسیں اوتھے کیمپاں چ رہے۔
تہاڈا جیہڑا پنڈ سیگا، جاگو والا، تے ایہدے وچ کیہڑیاں کیہڑیاں قوماں رہندیاں سی؟
ہاں جی۔ قوم وی کجھ مسلمان تھوڑے سی۔
اچھا جی۔
دو تن گھر سی، اوہناں نوں چودھری آہندے ساں اسیں۔
اچھا جی۔
چودھری۔ ہریجناں دے گھر کافی سی۔
اچھا جی۔
تے یا مہاجراں تن چار گھر سی، باقی کمبوہ سی سارے۔
سارا کمبوہاں سنگھاں دا پنڈ سی۔
ہاں جی، ہاں جی۔
تے کوئی ناں چیتے جے مسلماناں دے، کوئی تہاڈے بیلی ہون یا کوئی وڈے ہون چودھری؟
مسلمان وریام ساڈا مراثی سی۔
اچھا جی۔
وریام اوہدا ناں سی۔ تے باقی ہریجن گلاب سی، اک سجن سی جیہڑے نوکر رکھدے آ، ایہہ ناں چیتے سی۔
سجن۔
سجن تے آہ دوویں بھرا سی۔
گلاب۔ ایہہ مسلماناں چ آؤندے سی؟
ایہہ مذہبی سنگھ۔
ایہہ مذہبی سنگھ سی۔ مذہبی۔ اچھا، اچھا۔ تے کھتری کوئی؟
کھتری رام ناتھ اوتھے مر گیا سی، کافرے پتو۔ اچھا۔ رام ناتھ سی اک، اک سنیارا ہوندا سی، یارا سنگھ سنیارا۔
اچھا جی۔
اوہ ٹائم دسدا ہوندا سارے، اوہ گھڑیاں نہیں سی ہوندیاں۔
اچھا جی، کیویں دسدے سی ٹائم؟
اوہنے گھڑی لائی دوجی چابی والی وڈی ساری۔
اچھا جی۔
تے جدوں واری ہونی سی، بھجیا نا پچھنا، "باپو جی، کی ٹائم ہو گیا؟"
واری کاہدی؟
آہ نہر دی واری، کھالے دی۔
اچھا۔
ہن تاں گھڑی گھڑی کوئی نہیں ہوندی۔ اوہناں دانے پکائے سی اوہدے نال، تینوں اینے ٹوپے دانے تے ساریاں نوں ٹائم دسدا۔
ٹائم دسن دے دانے لیندا سی؟
دانے دیندا، پیسے کوئی نہیں سی ہوندے اوہدے۔
ٹائم دسن دے پیسے لیندا سی؟
آہ، ٹائم۔
ٹائم دسن دے تے پیسے کاہتوں لیندا؟
کسے کول گھڑی ہیگی نہیں سی تے اوہدا کم ہی ہور کوئی نہیں سی، سنیاریاں دا کم سی۔
اچھا جی۔
یارا سنگھ دا ناں سی۔ اوہ جیہدی واری اوہنے 4 منٹ پہلاں تیرا ٹائم ہویا وی جا کے پانی لا لے۔ تیرا اوہ ایہہ ٹائم دسن تے اوہنے
زمین جائیداد ہیگی سی اپنی اوتھے؟
نہیں جی، اسیں ہاں، بہڑوال دی پیلی اپنے جھلار دے نہر دے نال۔
بہڑوال تاں سندھواں دا پنڈ سی۔
بہڑوال جٹاں دا پنڈ سی۔
جٹاں دا پنڈ سی۔
جٹاں دا تے بوہریاں دا۔
سندھواں دا پنڈ سی۔
ہاں، بوہرے سندھو۔ تے اوتھے مسیا لا سی، مسیا جاندے آ اوتھے۔ اچھا۔ بہڑوال مسیا لگدی سی۔
کوئی خاص اتہاسک تھاں سی، کاہدے تے مسیا لگدی؟
ایہہ جی ایہناں نے پتا نکی جیہی ہٹی بنی سی، اوہ گیڑ کے کھوہ بنیا سی نکا جیہا۔
اچھا، اچھا۔
اوہ گیڑ کے اسیں نہاؤندے ساں، اوتھے میلہ لگ جانا۔ تے مسیا والے جانا، ساڈیاں ماتا نے پیواں نے لے جانا، ویکھ آنا۔
جیہڑا تہاڈا پنڈ سیگا، اوہدے چ کوئی وڈے بوہڑ، کوئی چھپڑ چیتے جے کیہڑے پاسے سی؟
چھپڑ جی لہندے دا اک سی کمبوہاں دا، چڑھدے دا سی ہریجناں دا۔
اچھا۔
تے گردوارا پنڈ دے وچالے سی۔
ਮਸੀਤ ਤੋਂ ਚੜ੍ਹਦੇ ਤਾਂ ਸੀ। اوہ ਮੁਸਲਮਾਨ ਚੜ੍ਹਦੇ ਤਾਂ ਬੈਠੇ ਚੌਧਰੀ ਉਹ।
ਮੰਦਰ ਹੈਗਾ ਸੀ?
ਮੰਦਰ ਨਹੀਂ ਸੀ ਹੈਗਾ ਕੋਈ। ਮੰਦਰ ਨਹੀਂ ਜਾਣਾ ਬਣਾ, ਨਹੀਂ ਬਣਾ, ਗਰੀਬ ਜ਼ਿਆਦਾ ਹੈ।
ਇਹ ਮੇਲ ਮਿਲਾਪ ਕਿਵੇਂ ਸੀ ਬਾਪੂ ਜੀ? ਜਿਵੇਂ ਹੁਣ ਅੱਜ ਕੱਲ੍ਹ ਨਾ ਰੌਲੇ ਰੱਪੇ ਬੜੇ ਧਰਮਾਂ ਦੇ, ਆਹ ਸਿੱਖ ਆ ਜੀ, ਆਹ ਹਿੰਦੂ ਆ, ਆਹ ਮੁਸਲਮਾਨ ਏ, ਕੱਟੜਵਾਦ ਬੜਾ ਹੋ ਗਿਆ। ਉਦੋਂ ਕਿਵੇਂ ਰਹਿੰਦੇ ਸੀ ਲੋਕ?
ਉਹਦੇ ਭਰਾਵਾਂ ਦਾ ਰਹਿੰਦੇ, ਬੜੀ ਦੀਦ ਕਰਦੇ ਇੱਕ ਦੂਜੇ ਦੀ। ਅਸੀਂ ਉਹਦਾ ਮਰਾਸੀ ਰੱਖਿਆ ਸੀ ਨਾ, ਧੀ ਭੈਣ ਨੂੰ ਲਿਆਉਣਾ ਟਾਈਮ ਨਹੀਂ ਹੈਗਾ, ਮਰਾਸੀ ਨੂੰ ਘੱਲਣਾ, ਜਾ ਕੁੜੀ ਨੂੰ ਲੈ ਆ। ਜਾਂ ਛੱਡਣ ਜਾਣਾ ਧੀ ਨੂੰ, ਫਿਰ ਮਰਾਸੀ ਜਾਂ ਕੁੜੀ ਨੂੰ ਛੱਡ ਆ, ਇੰਨਾ ਪ੍ਰੇਮ ਸੀ ਉੱਥੇ।
ਹੁਣ ਭੇਜ ਸਕਦੇ ਆਪਾਂ?
ਨਾ, ਵਾਹਿਗੁਰੂ ਆਖੋ ਤੇ ਥੜੇ ਨਹੀਂ ਚੜ੍ਹਨ ਦਈਦਾ। ਉਹ ਮੁਸਲਮਾਨ ਸੀ ਮਰਾਸੀ, ਬੜਾ ਪਿਆਰ ਸੀ। ਕੋਈ ਸੁਨੇਹਾ ਦੇਣਾ ਉਹਨੂੰ, ਆਨਾ ਦੇਣਾ ਜਾਂ 2 ਆਨੇ, ਜਾਂ ਸੁਨੇਹਾ ਦੇ ਆ ਸਾਡਾ, ਅੱਗੋਂ ਉਹਨੇ ਆਨਾ ਦੋ ਆਨੇ, ਜੇ ਗੰਢਾਂ 20 ਦੇ ਦੇਣੀਆਂ, 20 ਦੇ ਗੰਢਾਂ ਮਰਾਸੀ ਦਿੰਦਾ ਸੀ ਸਾਡਾ।
ਲਾਗੇ ਲਾਗੇ ਪਿੰਡ ਕਿਹੜੇ ਸੀ ਤੁਹਾਡੇ?
ਲਾਗੇ ਲਾਗੇ ਜੀ ਤਾਰਾਗੜ੍ਹ, ਖੁੜੀਆਂ, ਵੀਰਮ ਤੇ ਇੱਕ ਪੜਾਣਾ ਤੇ ਮੁੰਡੇ ਕੁ ਜਿਨ੍ਹਾਂ ਮਾਰਿਆ ਸੀ। ਤੇ ਬਹਿੜਵਾਲ। ਬਹਿੜਵਾਲ ਸਾਡੋਂ ਹੁਣ ਨੇੜੇ ਸੀ।
ਰਿਸ਼ਤੇਦਾਰੀਆਂ ਤੁਹਾਡੀਆਂ ਕਿਹੜੇ ਕਿਹੜੇ ਪਿੰਡਾਂ 'ਚ ਸੀ ਲਾਗੇ? ਨਾਨਕੇ ਕਿੱਥੇ ਸੀ ਤੁਹਾਡੇ?
ਨਾਨਕੇ ਤਾਰਾਗੜ੍ਹ।
ਸਮਾਂ ਉਹ ਚੰਗਾ ਸੀ ਕਿ ਹੁਣ ਚੰਗਾ?
<laughs> ਉਹ ਤਾਂ ਜੀ ਤੁਹਾਨੂੰ ਕੀ ਦੱਸਾਂ, ਉਹ ਜਿਹਾ ਸਮਾਂ ਲੱਭਣਾ ਕੋਈ? ਹੁਣ ਸੋਚੀ ਦਾ ਵੀ ਉਹ ਜਦੋਂ ਯਾਦ ਚੇਤੇ ਆਉਂਦੀ ਬਚਪਨ ਦੀ, ਫਿਰ ਸੋਚੀ ਦਾ ਵੀ ਉਦੋਂ ਆਹ ਠੀਕ ਸੀ, ਹੁਣ ਤਾਂ ਜੀ ਚਲੋ ਠੀਕ ਹੈ ਜੀ।
ਨਹੀਂ, ਦੱਸੋ, ਦੱਸੋ, ਅੰਦਰਲੀ ਗੱਲ ਕੱਢੋ ਨਾ, ਮੈਂ ਉਹੀ ਤਾਂ ਪੁੱਛਣ ਆਇਆ ਤੁਹਾਨੂੰ।
ਉਦੋਂ ਅਸੀਂ ਚੌਂਕਾਂ 'ਚ ਖੇਡਦੇ ਫਿਰਨਾ, ਲੇਟ ਹੋ ਜਾਣਾ ਮਤਲਬ। ਮਾਵਾਂ ਨੇ ਦੁੱਧ ਮਾਵਾਂ ਦਾ ਪੀਵੀ ਦਾ ਸੀ, ਆਹ ਦੂਜਾ ਦੁੱਧ ਨਹੀਂ। ਉਹਨਾਂ ਆਵਾਜ਼ਾਂ ਮਾਰਨੀਆਂ, ਆਵਾਜ਼, ਘਰ ਨੂੰ ਆ ਵੇ ਕੰਮ ਏ, ਘਰ ਨੂੰ ਆ ਵੇ ਕੰਮ ਏ, ਭੱਜੇ ਆਣਾ। ਮਾਂ ਨੇ ਹੱਥ ਕੋਲ ਨਹੀਂ, ਦੁੱਧ ਪੀਣ ਲੱਗ ਪਈ ਜਨਾਂ ਵਿੱਚ। ਉਹ ਆਖਰ ਉਹ ਉੱਪਰ ਤਾਂ ਪਤਾ ਨਹੀਂ ਕੀ ਹੁੰਦਾ, ਕੀ ਨਹੀਂ ਹੁੰਦਾ।
ਨਹੀਂ, ਹੁਣ ਆਪਾਂ ਇੰਨੀ ਤਰੱਕੀ ਕਰ ਲਈ ਆ, ਉਦੋਂ ਤੁਸੀਂ ਢੱਗਿਆਂ ਨਾਲ ਵਾਹੀ ਕਰਦੇ ਸੀ ਬਜ਼ੁਰਗ ਤੁਹਾਡੇ, ਹੁਣ ਟਰੈਕਟਰ ਖੜ੍ਹੇ ਨੇ, ਕੋਠੀਆਂ ਪਿੱਛੇ ਪੈ ਰਹੀਆਂ ਨੇ, ਤੁਸੀਂ ਸਮਾਂ ਉਹ ਕਹਿੰਦੇ ਜੇ ਚੰਗਾ।
ਸਮਾਂ ਉਹ ਵੀ ਇੱਕ ਦੂਜੇ ਦੀ ਦੀਦ ਬੜੀ ਕਰਦੇ ਸੀ। ਇੱਜ਼ਤ ਬੜੀ ਕਰਦੇ ਸੀ।
ਜਦੋਂ ਉਜਾੜੇ 'ਚ ਤੁਸੀਂ ਆਏ ਹੋ ਨਿਕਲ ਕੇ, ਜਥੇ ਨਾਲ ਤੁਰੇ ਆਉਂਦੇ ਸੀ, ਉਦੋਂ ਰਾਹ ਦੇ ਵਿੱਚ ਤੁਸੀਂ ਦੱਸਿਆ ਵੀ ਅੱਗੋਂ ਜਦੋਂ ਗੋਲੀ ਮਾਰੀ ਉਹਨਾਂ ਨੇ ਦੋ ਕੋਈ ਬੰਦਿਆਂ ਦਾ ਨੁਕਸਾਨ ਤਾਂ ਨਹੀਂ ਹੋਇਆ?
ਹਾਂ ਜੀ, ਹਾਂ। ਹਾਂ, ਅਗਲੇ ਬਲਦਾਂ ਨੂੰ। ਬੰਦੇ ਜੋ ਉੱਥੇ ਤੁਹਾਨੂੰ ਕੀ ਦੱਸਾਂ, ਉੱਥੇ ਨਹੀਂ ਹੋਇਆ, ਜਿਹੜੀ ਨਹਿਰ ਤੇ ਲੱਗੇ ਆ ਨਾ, ਬੜੀਆਂ ਲਾਸ਼ਾਂ ਰੁੜ੍ਹੀਆਂ ਆ ਰਹੀਆਂ ਸੀ। ਨਾਲ ਖਰੜ ਕੋਲ ਲੰਘ ਜਾਂਦੀ ਪਾਕਿਸਤਾਨ ਨੂੰ।
ਤੁਸੀਂ ਆਪਦੀਆਂ ਅੱਖਾਂ ਨਾਲ ਵੇਖੀਆਂ?
ਅੱਖਾਂ ਵੇਖੀ, ਕਮਾਲ ਹੋ ਗਈ, ਵੇਖੀ ਜੀ ਅੱਖਾਂ ਨਾਲ। ਅੰਗਰੇਜ਼ ਬੜੇ ਸ਼ੈਤਾਨ ਸੀ, ਇਹਨਾਂ ਛੇ ਸੱਤਾਂ ਪਿੰਡਾਂ ਦਾ ਇੱਕ ਸੈਨੇਟਰ ਚੁਣਿਆ ਹੁੰਦਾ ਸੀ।
ਅੱਛਾ ਜੀ।
ਇਹ ਆਪਣੇ ਸਰਪੰਚ।
ਸੈਨੇਟਰ ਹੋਣਾ, ਸੈਨੇਟਰ।
ਨਾਲੇ 2 ਕਿੱਲੇ ਪੈਲੀ ਦਿੱਤੀ ਸੀ। ਤੇ ਉੱਥੇ ਬਾਗ ਲਾਏ, ਉੱਥੇ ਰਹਿੰਦੇ ਜਾ ਕੇ। ਜੋ ਕਿ ਹੁਣ ਫਾਹੇ ਲਾਉਣਾ ਜਾਂ 20 ਸਾਲ ਬੰਨ੍ਹਣਾ, ਪਹਿਲੇ ਇਹਦੇ ਸੈਨੇਟਰ ਦਾ ਅੰਗੂਠਾ ਲਵਾ, ਉਹਦੇ ਸਿਰ ਤੇ ਬੜਾ ਨਹੀਂ ਲੈਂਦੇ। ਸੈਨੇਟਰ ਦਾ ਅੰਗੂਠਾ ਲਵਾ ਕੇ ਫਿਰ ਉਹਨੂੰ ਫਾਹੇ ਲਾਉਣਾ, 20 ਸਾਲ ਬੰਨ੍ਹਣਾ ਤਾਂ ਵੀ ਉਹਦਾ ਅੰਗੂਠਾ ਗਲਾਬਾ ਮਾਰਦਾ।
ਇੱਧਰ ਆ ਕੇ ਫਿਰ ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ?
ਅਸੀਂ ਬੜੀ ਬੇਗਾਨੀਆਂ ਪੈਲੀਆਂ ਵਾਹੁੰਦੇ ਰਹੇ। ਬੜੀ ਮਿਹਨਤ ਕਰੀ, ਦਿਹਾੜੀਆਂ ਕਰਦਾ, ਬੰਨ੍ਹ ਸਾਂ ਬੱਧਾ ਜੀ। ਮੈਂ ਤੇ ਲੱਗਾ ਰਿਹਾ, ਟਾਹਲੀਆਂ ਲਾਈਆਂ ਸੀ। ਮੈਂ ਥੋੜ੍ਹੇ ਪੈਸੇ ਲਏ, ਦੋ ਗਾਨੇ ਮੈਨੂੰ ਦਿੰਦੇ ਸੀ, 3 ਆਨੇ, ਆਨਿਆਂ ਦਾ ਕਮ ਚੱਲਦਾ ਸੀ। ਤੇ ਬੜੀਆਂ ਦਿਹਾੜੀਆਂ ਕੀਤੀਆਂ, ਸਾਲ 1.5 ਸਾਲ ਕਰਦੇ ਰਹੇ ਆਂ, ਹੌਲੀ ਫਿਰ ਕਾਇਮ ਹੋ ਗਏ।
ਅੱਛਾ, ਇੱਕ ਉੱਧਰੋਂ ਜਦੋਂ ਉੱਜੜ ਕੇ ਆਏ, ਕਿਤੇ ਇਕੱਠੇ ਵੀ ਬੈਠੇ ਕਿ ਸਾਰੇ ਖਿੱਲਰ ਪੁੱਲਰ ਗਏ?
ਇਕੱਠੇ ਕੈਂਪਾਂ 'ਚ ਹੋਏ ਸਾਂ। ਆਹ ਕੈਂਪ ਬੱਧੇ ਸਰਕਾਰ।
ਉਦੋਂ ਬਾਅਦ ਸਾਰੇ ਖਿੱਲਰ ਗਏ ਜਦੋਂ?
ਖਿੱਲਰ ਗਏ ਜੀ, ਸਾਰੇ ਖਿੱਲਰ ਗਏ। ਕੈਂਪਾਂ 'ਚ ਰਾਸ਼ਨ ਸਾਨੂੰ ਮਿਲਦਾ, 5-6 ਸਾਲ ਮਿਲਦਾ ਰਿਹਾ। ਇਹ ਕੁਤਬੇ ਵਾਲੇ ਆ ਗਏ, ਫਿਰ ਵੀ ਕਾਰਡ ਸਾਡੇ ਕੋਲ ਸੀ।
ਅੱਛਾ, ਕਿਹੜੀ ਥਾਂ ਤੇ ਲੱਗਾ ਸੀ ਫਿਰੋਜ਼ਪੁਰ?
ਆਹ ਕੈਂਪ ਵਾਲਾ ਥਾਂ ਨਹੀਂ ਵੇਖਿਆ ਜੀ, ਨਾਲ ਹੀ ਨੂਰਪੁਰ ਦੇ ਇੱਧਰ।
ਅੱਛਾ ਜੀ।
ਸੜਕ ਦੇ ਉੱਤੇ।
ਹਾਂ ਜੀ।
ਕੈਂਪ ਉਹਨੂੰ ਆਂਹਦੇ ਨੇ।
ਅੱਛਾ ਜੀ।
ਆਹ ਫਰੀਦਕੋਟ ਦੀ ਸੜਕ ਤੇ।
ਹਾਂ ਜੀ, ਫਰੀਦਕੋਟ ਰੋਡ ਤੇ।
ਇੱਥੇ ਕੈਂਪ ਲੱਗੇ ਸੀ, ਹਜ਼ਾਰਾਂ ਤਾਦਾਦ ਕੈਂਪ ਲੱਗਦੇ ਹਨ। ਆਹ ਟੈਂਕੀ ਜਿਹੜੀ ਖੜ੍ਹੀ ਏ ਨਾਲ ਹਵੇਲੀ, ਉਦੋਂ ਟੈਂਕੀ ਲੱਗੀ ਸੀ ਨਵੀਂ, ਇਹ ਕੈਂਪਾਂ ਵਾਸਤੇ ਪਾਣੀ ਸਾਨੂੰ ਦਿੰਦੇ ਸੀ।
ਅੱਛਾ, ਅੱਛਾ, ਪਾਣੀ ਦੀ ਸਪਲਾਈ ਆ।
ਪਾਣੀ ਵਾਸਤੇ ਸਪਲਾਈ। ਆਹ ਉਹਦੇ ਸ਼ੈਲਰ ਬਣਾਇਆ, ਪੈਲਸ ਉਹਦੇ ਸਾਹਮਣੇ ਟੈਂਕੀ ਪੁਰਾਣੀ ਜਿਹੀ ਖੜ੍ਹੀ ਏ।
ਅੱਛਾ ਜੀ, ਹਾਂ ਹਾਂ, ਖੜ੍ਹੀ ਹੋਈ ਐ।
ਉਹਦਾ ਪਾਣੀ ਸਾਨੂੰ ਉਹ ਦਿੰਦੇ ਸੀ ਕੈਂਪਾਂ 'ਚ।
ਬਾਪੂ ਜੀ, ਉਹ ਕੋਈ ਮਾਰਕੀਟ ਸੀ ਬਾਬਾ ਬੁੱਲ੍ਹੇ ਸ਼ਾਹ ਕਿ ਕਾਹਦੀ ਮਾਰਕੀਟ ਸੀ ਉੱਥੇ ਤੁਹਾਡੀ?
ਬੁੱਲ੍ਹੇ ਸ਼ਾਹ ਨਹੀਂ ਜੀ, ਉਹ ਬਾਬਾ ਥੰਮਣ ਤੇ ਬਾਬਾ ਤੋਤਲ।
ਅੱਛਾ।
ਇਹ ਬਣੇ ਸੀ ਮਕਬਰੇ ਇਹਨਾਂ 'ਚ। ਉੱਥੇ ਮੇਲੇ ਲੱਗਦੇ ਹੁੰਦੇ ਸੀ।
ਨਹੀਂ, ਤੁਹਾਡੀਆਂ ਕੋਈ ਦੁਕਾਨਾਂ ਦੁਕੂਨਾਂ ਹੈਗੀਆਂ ਸੀ ਉੱਥੇ?
ਸਾਡੇ ਉਹ ਇੱਕ ਕਸੂਰ ਸੀ ਪਹਿਲਾਂ।
ਅੱਛਾ ਜੀ।
ਅਸੀਂ ਕਸੂਰੋਂ ਉੱਠ ਕੇ ਨਾ, ਅਸਲ ਤੇ ਦੱਸ, ਮੇਰੇ ਜਿਹੜਾ ਪੜਦਾਦਾ ਸੀ ਨਾ, ਸਰਾਫ ਸੀ। ਸੋਨਾ ਚਾਂਦੀ ਵੇਚਦਾ ਸੀ।
ਅੱਛਾ ਜੀ।
ਤੇ ਮੇਘਾ ਮੱਲ ਗੁੱਜਰ ਦਾ, ਉਹ ਜੂਆ ਖੇਡਦਾ ਤੇ ਜਾਇਦਾਦ ਖਤਮ ਹੋ ਗਈ। ਫਿਰ ਇਹਦਾ ਚਾਚਾ ਹੁੰਦਾ ਸੀ ਮੋਹਨ ਲਾਲ। ਉਹ ਫਿਰ ਇਹਨਾਂ ਨੂੰ ਉੱਥੇ ਲੈ ਗਿਆ ਜੱਗ ਵਾਲੇ ਵੀ ਅੰਗਰੇਜ਼ਾਂ ਮੁਰੱਬੇ ਦੇਣੇ ਨੇ ਤੇ ਆਪਾਂ ਇਕੱਠਾ ਮੁਰੱਬਾ ਲੈ ਲਈਏ। ਮੇਰੇ ਦਾਦੇ ਨੂੰ ਆਂਹਦਾ। ਉਸ ਮੁਰੱਬਾ ਨਾਲ 17 ਕਿੱਲੇ ਦਾ ਬੰਦ, ਪਿੰਡਾਂ ਦੇ ਨਾਲ ਸੀ ਨਾ ਪਿੰਡ, ਉਹ 17 ਕਿੱਲੇ ਦਾ ਮੁਰੱਬਾ ਸੀ। ਪਿੰਡ ਇੱਥੇ ਆ ਜਾਂਦੇ, ਬਾਕੀ 25 ਕਿੱਲੇ ਦਾ। ਉਹ ਮੁਰੱਬਾ ਵਾਹੰਦਾ, ਲਗਾਨ ਉਹ ਦਿੰਦਾ ਰਿਹਾ ਸਰਕਾਰ ਨੂੰ। ਇਹਨੂੰ ਦੁਕਾਨ ਪਾਈ, ਸਰੀਰ ਭਾਰਾ ਸੀ, ਸ਼ਰਾਬ ਟੁਈਆਂ ਮਾਰਦਾ ਰਿਹਾ। ਚੰਗਾ ਮਾਲ ਖਾਂਦਾ ਰਿਹਾ, ਕੁਆਂਟਲ ਤੋਂ ਉੱਤੇ ਸੀ, ਟੁਰਿਆ ਨਹੀਂ ਜਾਂਦਾ। ਇਹਨੂੰ ਦੁਕਾਨ ਪਾ ਦਿੱਤੀ। ਇੱਕ ਦਿਨ ਦੁਕਾਨ ਚਲਾਉਂਦਾ ਰਿਹਾ, ਉਹ ਲਗਾਨ ਭਰਾ ਤਾਰਦਾ ਰਿਹਾ, ਚਾਚੇ ਦਾ ਪੁੱਤਰ। ਉਹ ਮੁਰੱਬਾ ਉਹਦੇ ਨਾਂ ਹੋ ਗਿਆ, ਅਸੀਂ ਦੁਕਾਨਦਾਰ ਹੀ ਰਹਿ ਗਏ ਉੱਥੇ। ਆਹ ਗੱਲ ਏ। ਉਹ ਸਾਡੇ ਬੁੱਲ੍ਹੇ ਸ਼ਾਹ ਦੇ ਨਾਲ ਨਾਲ ਮਾਰਕੀਟ ਪੂਰੀ ਬਣੀ ਸੀ। ਤੇ ਬੁੱਲ੍ਹੇ ਸ਼ਾਹ 'ਚ ਮੇਰਾ ਦਾਦਾ ਜੂਆ ਖੇਡਦਾ ਰਿਹਾ ਤੇ ਬੁੱਲ੍ਹੇ ਸ਼ਾਹ ਦੇ ਕਾਰਖਾਨੇ ਚਲੇ ਜਾਣਾ। ਸਾਡੇ ਜੂਆ ਖੇਡੀ ਜਾਣਾ ਉੱਥੇ।
ਅੱਛਾ, ਅੱਛਾ, ਅੱਛਾ।
ਜਦੋਂ ਪੈਸੇ ਹਾਰ ਜਾਣੇ ਨੇ, ਘੋੜੀ ਲਗਾਮ ਕੱਛ 'ਚ ਹੋਣੀ। ਤੇ ਇੱਕ ਤੌਂ ਦਾ ਪਕੌੜਾ ਲਿਆਉਣਾ, ਦੁਹਾੜਾ ਸ਼ਰਾਬ ਦਾ ਪੀਂਦੇ ਆਣਾ ਤੇ ਟੁਰੇ ਆਣਾ, ਟਾਂਗੇ ਤੇ ਵੀ ਨਹੀਂ ਬਹਿਣਾ ਫਿਰ। ਇੱਕ ਨਾਲ ਕੋਚ ਹੁੰਦਾ ਸੀ। ਉਹ ਤਾਂ ਇਹਨਾਂ ਬੁੱਲ੍ਹੇ ਸ਼ਾਹ ਹੁਣ ਰੱਖਿਆ, ਰੇਡੀਓ ਸਟੇਸ਼ਨ ਬਣਾ ਲਓ।
ਹਾਂ ਜੀ, ਹਾਂ ਜੀ, ਹਾਂ ਜੀ।
ਇਹ ਬੁੱਲ੍ਹੇ ਸ਼ਾਹ ਹੈ।
ਬੁੱਲ੍ਹੇ ਸ਼ਾਹ, ਦੋ ਚੀਜ਼ਾਂ ਹੋਣਗੀਆਂ ਨਾ। ਉਹ ਬੰਦਾ ਜਿਹੜਾ ਤੁਸੀਂ ਕਹਿ ਰਹੇ ਜੇ, ਉਹ ਸ਼ਾਹੂਕਾਰ ਸੀ, ਇਹ ਫਕੀਰ ਸੀ।
ਉਹ ਸ਼ਾਹੂਕਾਰ। ਇਹ ਫਕੀਰ।
ਇਹ ਫਕੀਰ ਆ, ਉਹ, ਹਾਂ ਜੀ, ਬੁੱਲ੍ਹੇ ਸ਼ਾਹ ਫਕੀਰ। ਹਾਂ ਜੀ, ਹਾਂ ਜੀ।
ਇਹਨਾਂ ਫਕੀਰ ਦਾ ਨਾਂ। ਕੋਈ ਵੀ ਆਪਾਂ ਆਮ, ਤੂੰ ਕਿਹੜਾ ਬੁੱਲ੍ਹੇ ਸ਼ਾਹ ਹੈ?
ਹਾਂ, ਉਹ ਬੁੱਲ੍ਹੇ ਸ਼ਾਹ ਫਿਰ ਤਗੜਾ ਬਿਜ਼ਨਸ, ਕੋਈ ਕਾਰੋਬਾਰੀ ਹੋਊਗਾ।
ਹਾਂ, ਕਾਰੋਬਾਰੀ ਬੜਾ ਤਗੜਾ ਬੰਦਾ ਸੀ। ਉਹ ਚਾਂਦੀ ਦੇ ਰੁਪਈਏ ਹੁੰਦੇ ਸੀ।
ਅੱਛਾ, ਅੱਛਾ, ਅੱਛਾ।
ਚਾਂਦੀ ਦੇ ਰੁਪਈਏ ਹੋਣੇ, تے اوہدیاں دو دھیلیاں بن جانیاں۔ اک دھیلی دے دو چوانیاں بن جانیاں۔ اک چوانی دے 4 آنے بن جانے۔ اک آنے دے 4 ਪੈਸੇ ਬਣ ਜਾਣੇ۔ ਇੱਕ ਪੈਸੇ ਦੇ نا، دھیلے دے 2 ਪੈਸੇ ਬਣਨੇ۔ ਇੱਕ ਪੈਸੇ ਦੇ 2 ਟਕੇ, ਹਾਂ, اوہ ਟਕੇ ਬਣਦੇ ਸੀ, ਟਕੇ। تے ਦੋ ਧੇਲੇ ਬਣੇ, ਇੱਕ ਧੇਲੇ ਦੀਆਂ ਦੋ ਦਮੜੀਆਂ ਬਣਨੀਆਂ۔
ਰੰਬੜੀਆਂ ਵੀ ਹੁੰਦੀਆਂ?
ਦਮੜੀਆਂ ਜੀ, ਦਮੜੀਆਂ۔
ਦਮੜੀਆਂ।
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 ਦਮੜੀਆਂ। اوہ ਟੋਟਲ ਤੇ ਮਿਲ ਜਾਂਦਾ, ਐਡਾ ਵੱਡਾ ਖਿਡੌਣਾ ਖੰਡ ਦਾ ਮਿਲ ਜਾਂਦਾ ਸੀ।
اچھا جی۔
ਦਮੜੀ ਦਾ।
اوہناں نال خوش ہو جاندے؟
اوہ خوش۔ جیہنوں ਟਕਾ ਮਿਲ ਜਾਂਦਾ ਸੀ، اوہ تاں فیر ਗੋਡੇ ਗੋਡੇ خوش سی، پیر نہیں بھاویں لا۔
تے اج کل دے جواک تاں میں نا ہزاراں ਲੈ کے وی خوش نہیں ہوندے۔ اج دا ماحول کی اے؟
اودوں سردار جی، دھی بھین سر تے چنی نہیں لاہن دیندے۔ اج کل بناں چنیاں لگے بھاویں کوئی پروہنا کڈا آ جائے۔ ہن تاں چنیاں لاہن دی پرواہ نہیں کردیاں، گل چ پر۔ اودوں میرا بزرگ وڈا سی ساریاں توں۔ تے لال سنگھ چاچا ایڈا اکو ویہڑا سی۔ آ بوہے چ آ وڑیا، کھنگورا مارنا، ساریاں بھرجائیاں سر تے لیڑا، اچی نہیں بولنا، بھائی آ گیا، بھائی آ گیا۔ کوئی اچی نہیں بول۔
ایہہ بزرگ جیہڑے کھنگورا کیوں ماردے ہوندے سی باہر بوہے چ آ کے؟
کھنگورا ماردے کوئی سروں ننگی نہ دھی بھین بیٹھی ہووے۔ اچھا۔ سر تے لیڑا لے لے۔ نہیں سمجھی گل؟
سمجھ گیا جی۔
تاں ایہہ کھنگورا ماردے سی۔ یا کوئی ہور سو کاروبار ہوندے نیں۔ یا نچدیاں ہون، کوئی ویکھ کھیڈدیاں ہون وی اوہدیاں۔
اج کل ماردا کوئی کھنگورا؟
نہیں، اوہ جے ویہڑے نہیں ہیگے۔ اک بل پہلاں کھڑکے۔
اج کل جے کھنگورا مارے، میں نا اگوں بھاویں ویلنا آ جے، توں کون اے ساڈے کھنگورا مارن والا؟ کتاباں بڑیاں پڑھدے جے، کیہڑیاں کیہڑیاں کتاباں پڑھیاں؟
میں جی رامائن پڑھی اے۔ جیہڑی کھیڈدے نیں، اردو دی اے جی۔
اردو چ لکھی اے؟
ہاں، اردو پڑھ لئی اوہدے جوگا۔
اچھا، تسیں اردو پڑھ لیندے او؟
ہاں، اردو پڑھ لیندے آں۔
پڑھائی کنی کیتی سی؟
پڑھائی دو جماعتاں اودھر پڑھیا ہاں۔ تے دو ایتھے مالوا خالصہ ہائی سکول۔ اچھا۔ آہ گؤشالہ دے نال ہوندا سی۔
ہاں جی، ہاں جی، ہاں جی۔
ایتھے پڑھیا میں، اوتھوں لیاندے لاہوروں۔ اچھا۔ بھگت سنگھ دی کتاب اردو چ تناں بھاشا چ لکھی اے۔
اچھا، تناں بھاشا چ؟
پنجابی وچ کر گئی۔
ہاں جی، ہاں جی، ہاں جی۔
یہ جانا۔
دیکھا تیری شان تو یہ جانا۔
یہ جانا، ہاں۔
لیا میں پڑھدا نال نال۔
دل ہر حاتم کے دہل گئے، دہل گئے۔
ہاں جی۔
جو دت بھگت سنگھ نے کام کیا۔ نگاہ تھوڑی خراب ہو گئی۔
او باپو جی، اینے سالاں دے ہو گئے جے۔ بہت ودھیا اے، مینوں سگوں گھٹ دسدا پیا۔
اچھا۔
خوراکاں کی رہیاں جے؟
خوراکاں تے بہت جو ماں پیو دیندا رہیا کھاندے رہے، اینا ہیگا وی ددھ ماں دا بڑا پیتا جی۔
بھاویں میتھوں ਛੋਟੀ ਭੈਣ اک ہیگی ਸੀ، فیر وی میں پی جاندا۔ پکی گل اے۔
دھوکا کر جاندے اوہدے نال۔ کوئی نا شعر و شاعری سناؤ، تسیں کتاباں بہت پڑھیاں۔
دوجی کتاب اردو چ لکھیا، میں دوجی جماعت پڑھیا۔ صبح سویرے نور کے تڑکے، مل کر چھوٹے چھوٹے لڑکے، سیر کی خاطر باہر سے نکلے، اپنے گاؤں سے باہر جا کر دیکھا ایک سہانا منظر، ٹھنڈی ہوائیں نیلا امبر، ٹھنڈی ٹھنڈی ہوائیں آئیں، سورج کو بھی ساتھ لائے۔ ایہہ دوجی کتاب تے آ۔ اچھا، پاکستان پڑھیا میں۔
ہاں جی۔
ایہہ پاکستان چ نظم پڑھی اے۔
جدوں دوجی چ پڑھدے؟
جی، جی، جی۔
اوہ اجے چیتے جے؟
اجے چیتے۔
ہن کنے سالاں دے ہو گئے تسیں؟
90 سال دے ہو گئے جی۔
90 سال؟
ہاں۔
یعنی 88 سال پہلاں پڑھی سی تسیں؟
ہاں، اردو دی کتاب پڑھی، چار جماعت دو ایدھر پڑھیا، دو اودھر پڑھیا۔
اچھا، اچھا۔ 90 سال عمر۔ اوہ اودھر جیہڑیاں دو پڑھے سی، اوہ ایدھر آ کے فیر اوہ دوبارہ کرنیاں پئیاں؟
نہیں جی۔ ہاں۔ دوجی داخل کر لیا سی خالصہ مالوا سکول۔
مالوا خالصہ ہائی سکول فیروزپور۔ ہور سناؤ کوئی کویتا یا شعر کوئی۔
<laughs> ہور تہانوں کی چیتے کر لئیے۔
سوہن سنگھ سیتل دا وی پڑھیا جے کچھ؟
پتراں والیو جگ دا پت میوہ، ہوندے ماپیاں دی آن شان پتر۔ پتر پراں تے اڈدی پھرے دنیا، ماپے جند دے وچ پرون پتر۔ جیوندی جان سہارا نیں زندگی دا، مر گیاں دے پچھوں نشان پتر۔ ایہہ سیتل کول سنیا ہویا۔
ہور سناؤ۔
ہور؟
ہاں جی، ہاں، سناؤ، سناؤ۔ ہیر وی پڑھی تسیں؟
ہیر تاں پڑھی جی۔
اوہدے چوں کچھ؟
اوہدے چ کی؟ ڈولی چڑھدیاں ماریاں ہیر چیکاں، مینوں لے چلے بابلا لے چلے۔ مینوں اج دی رات رکھ بابل، جو ڈولی گھت گھال نے لے چلے۔ لے وے رانجھیا رب نوں سونپیو توں، چار روز تیرے کول رہ چلے۔ سانوں بولیا چالیا معاف کرنا، اسیں ظالماں دے وس وس۔ سیدے کھیڑے دی اج مکان اس، روندے پٹدے تے کردے ہائے ہائے چلے۔
بھگت سنگھ دا کی دوجا ہیگا سی؟ بھگت سنگھ دے نال کوئی تہاڈے پریوار دی سانجھ رہی؟
میرا ماما سی نال، مت سنگھ اوہدا ناں سی۔
کی ناں سی؟
مت سنگھ۔
مت سنگھ۔
ہاں، مت۔
بھگت سنگھ ہوناں دے سنگھرش چ سی؟
ایہہ نال اوہ رہندا سی رات۔ اشتہار لاؤنے، ایہہ چھوٹے بھگت سنگھ بہت عمر دا سی، چھوٹے چھوٹے سی۔ ہاں۔ نال ایہہ منڈیاں اشتہار لاؤنے پنڈاں چ۔ وی جدوں ایہناں رات دوجے تیجے دن آؤنا، روٹی میرے کول کھانی آن کے۔ نال تیرے مامے آؤنا تے اگ نہیں بالن دیندا سی۔ جیہڑیاں پکیاں ہیگیاں نیں، اونیاں کھوا دیو۔ تے مینوں پتہ لگا سی دو تن دن ہو گئے نہیں بھگت سنگھ دے میسے آئے۔ نال دو ہور بندے سی۔ میں پہلے وکھا چھڈیا، اج میں آؤنا آؤنا، پنج ست پھلکے پہلاں لاہے، رات آؤندا سی۔
اچھا، رات نوں آؤندے سی؟
رات آؤندے سی، روٹی کھا کے نکل جانا جھٹ۔
ایہہ کیہڑے پنڈ چ آؤندے سی اودوں؟
اسیں Jagowal chak 40۔
جاگووالے دی گل کردے او۔ میں کہیا اک پچھلا پنڈ وی تسیں اٹھ کے آئے سی نا، اوتھے تاں نہیں آؤندے؟
پچھلا پنڈ جاگووالے ساڈا سی۔
ہاں جی، نہیں، اک بنگلہ وی دسیا سی نا تسیں۔
بنگلے توں اسیں اٹھ کے چلے گئے مربعے۔
چلے گئے۔ جدوں تسیں جاگووالے سیگے، اوتھے بھگت سنگھ ہونی آؤندے رہے، جدوں کتے ایدھروں لنگھدے سی، لاہور نوں جاندے ہونے آ۔
ہاں، کتے وی جانا، روٹیاں اوہنے ماتا ساڈے کول کھانیاں۔ ساڈی ماں، اوہناں لسٹ پڑھی، ساڈی ماتا نوں SDM ਲੋਹੀ ਦੇ ਕੇ ਜਾਂਦਾ 23 ਮਾਰਚ, 3-4 ਸਾਲ ਦਿੰਦਾ ਰਿਹਾ ਲੋਹੀ। 23 ਮਾਰਚ, ਹਾਂ, 23 ਮਾਰਚ ਨੂੰ ਆਉਣਾ। ਉਹਨੂੰ ਖਾੜਾ ਛੱਡ ਕੇ ਅਖਬਾਰਾਂ 'ਚ ਵੀ ਨਾਂ ਕਾਫੀ ਸਾਡਾ ਆ ਗਿਆ।
ਅੱਛਾ, ਅੱਛਾ ਜੀ।
ਅਖਬਾਰਾਂ 'ਚ ਆਇਆ। ਉਹ ਫਿਰ ਜਦੋਂ ਨਹਿਰੂ ਆਇਆ ਇੱਥੇ, ਨਹਿਰੂ ਪਾਰਕ ਬਣਾਇਆ, ਜੰਗਲ ਹੁੰਦਾ ਸੀ, ਤੁਹਾਨੂੰ ਪਤਾ ਹੋਣਾ। ਅੱਛਾ ਜੀ। ਥਾਣੇ ਦੇ ਸਾਹਮਣੇ। ਬੜਾ ਜੰਗਲ ਹੁੰਦਾ ਸੀ ਇੱਥੇ। ਨਹਿਰੂ ਫਿਰ ਇੱਥੇ ਬੈਠਾ ਜੰਗਲ, ਜਹਾਜ਼ ਤੋਂ ਲੱਥਾ। ਉਹ ਫਿਰ ਤਾਂਬਲ ਪੱਤਰ ਸਾਰੇ ਉਹਨਾਂ ਨੂੰ ਵੰਡੇ। ਮੇਸੇ ਮਾਮਾ ਸਾਹਿਬ, ਉਹਨੂੰ ਵੀ ਤਾਂਬਲ ਪੱਤਰ ਹੈਗਾ।
ਮੇਰੇ ਨਾਲ ਗੱਲ ਕਰਕੇ ਕਿਵੇਂ ਲੱਗਾ ਤੁਹਾਨੂੰ? ਪੁਰਾਣਾ ਸਮਾਂ ਚੇਤੇ ਕਰਕੇ ਕਿਵੇਂ ਲੱਗਾ?
ਬਹੁਤ ਚੰਗਾ ਲੱਗਾ ਜੀ, ਬਹੁਤ ਚੰਗਾ, ਯਾਦ ਆ ਗਈ ਪੁਰਾਣੀ। ਬਹੁਤ ਚੰਗਾ ਲੱਗਾ। ਹੁਣ ਤਾਂ ਲੀੜੇ ਵੀ ਚੰਗੇ ਨੇ, ਖਾਣੇ ਵੀ ਚੰਗਾ, ਪਰ ਉਹ ਰਸ ਨਹੀਂ ਹੈਗਾ।
ਬਾਪੂ ਜੀ ਨਾਲ ਗੱਲਾਂ ਬਾਤਾਂ ਕੀਤੀਆਂ ਨੇ, ਬਹੁਤ ਸੋਹਣੀਆਂ ਗੱਲਾਂ ਬਾਤਾਂ ਹੋਈਆਂ ਨੇ, ਪੁਰਾਣੇ ਸਮਿਆਂ ਦੇ ਵਿੱਚ ਲੈ ਗਏ ਉਹਨਾਂ ਆਪਦੇ, ਉਹ ਜਦੋਂ 47 ਦਾ ਉਜਾੜਾ ਪਿਆ, ਉਹ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਤਾਂ ਮੈਨੂੰ ਲੱਗਦਾ ਕਿ ਇਹ ਐਪੀਸੋਡ ਤੁਹਾਨੂੰ ਬਹੁਤ ਚੰਗਾ ਲੱਗਿਆ ਹੋਊਗਾ। ਜਿੱਥੋਂ ਇਹ ਉਜੜ ਕੇ ਆਏ, ਉਹਨਾਂ ਲੋਕਾਂ ਵੀ ਸੁਣਿਆ ਹੋਊਗਾ, ਸੁਣਨਗੇ ਉਹ ਵੀ। ਤਾਂ ਜਿੱਥੇ ਇਹ ਇੱਥੇ ਆ ਕੇ ਵਸੇ, ਜਿਹੜੇ ਲੋਕ ਇਹਨਾਂ ਦੇ ਨਾਲ ਸੀ, ਉਹਨਾਂ ਦੇ ਅਗਾਂਹ ਪੁੱਤ ਪੋਤਰੇ ਵੀ ਸੁਣਨਗੇ, ਤਾਂ ਰਹਿੰਦੀ ਦੁਨੀਆ ਤੱਕ ਜਿਹੜਾ ਇਹਨਾਂ ਦਾ ਐਪੀਸੋਡ ਆ, ਉਹ ਜਿੰਦਾ ਰਹੂਗਾ। ਇਹ ਬਾਪੂ ਜੀ ਜਿੰਦਾ ਰਹਿਣਗੇ ਇਹਨਾਂ ਸ਼ਬਦਾਂ ਦੇ ਜ਼ਰੀਏ। ਤਾਂ ਤੁਹਾਨੂੰ ਇਹ ਕਿਵੇਂ ਲੱਗਾ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੁਕਰੀਆ ਜੀ।